ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਇਸ ਹਫਤੇ ਦੂਜੀ ਜਿਹੜੀ ਫਿਲਮ ਰਿਲੀਜ਼ ਹੋਈ ਹੈ, ਸੂਹੇ ਵੇ ਚੀਰੇ ਵਾਲਿਆ। ਫਿਲਮ ਦੇ ਵਿੱਚ ਨੇ ਜੀ ਨਿਰਵੈਰ ਪੰਨੂ, ਤੰਨੂ ਗਰੇਵਾਲ, ਸੁਖੀ ਚਾਹਲ, ਰੁਪਿੰਦਰ ਰੂਪੀ, ਬਲਜਿੰਦਰ ਕੌਰ, ਜਤਿੰਦਰ ਕੌਰ, ਨਵ ਲਹਿਲ, ਹਨੀ ਮੱਟੂ, ਬਲਵਿੰਦਰ ਬੁਲਟ ਤੇ ਆਪਣਾ ਬੀਰ ਸਿੰਘ। ਮੇਨ ਸਟਾਰ ਕਾਸਟ ਇਹ ਹੈ, ਬਾਕੀ ਹੋਰ ਵੀ ਛੋਟੇ ਛੋਟੇ ਕਰੈਕਟਰ ਨੇ ਫਿਲਮ ਦੇ ਵਿੱਚ। ਸੋ ਫਿਲਮ ਨੂੰ ਲਿਖਿਆ ਜੀ ਬੀਰ ਸਿੰਘ ਨੇ ਔਰ ਡਾਇਰੈਕਟ ਕੀਤਾ ਹੈ ਜਨਜੋਤ ਸਿੰਘ ਨੇ, ਜਿਨ੍ਹਾਂ ਨੇ ਚੱਲ ਮੇਰਾ ਪੁੱਤ ਦੀਆਂ ਚਾਰੇ ਸੀਰੀਜ਼ ਡਾਇਰੈਕਟ ਕੀਤੀਆਂ ਨੇ। ਫਿਲਮ ਦੀ ਕਹਾਣੀ ਦੀ ਜੇ ਗੱਲ ਕਰੀਏ, ਫਿਲਮ 1994-95 ਦੇ ਦੌਰ ਦੀ ਦਿਖਾਈ ਗਈ ਹੈ ਜੀ। ਜੋ ਨਿਰਵੈਰ ਪੰਨੂ ਦਾ ਪਰਿਵਾਰ ਹੈ, ਉਹ ਆਪਣੀ ਮਾਤਾ ਜੀ ਨਾਲ, ਦਾਦਾ ਜੀ ਨਾਲ ਰਹਿ ਰਹੇ ਆ, ਪਰ ਉਹ ਪਿੱਛੋਂ ਵੰਡ ਵੇਲੇ ਪਾਕਿਸਤਾਨ ਤੋਂ ਆਏ ਨੇ। ਉਹਦੇ ਪਿੱਛੇ ਵੀ ਇੱਕ ਕਹਾਣੀ ਹੈ ਜੋ ਕਿ ਅੱਗੇ ਜਾ ਕੇ ਫਿਲਮ ਦੱਸਦੀ ਹੈ। ਸੋ ਤੰਨੂ ਗਰੇਵਾਲ ਪਾਕਿਸਤਾਨ ਤੋਂ ਦਿਖਾਏ ਗਏ ਨੇ। ਉਹ ਇੱਕ ਰਾਈਟਰ ਨੇ, ਸ਼ਾਇਰੀ ਲਿਖਦੇ ਨੇ, ਗੀਤ ਲਿਖਦੇ ਨੇ, ਪਰ ਖੁਦ ਉਹ ਬੋਲ ਨਹੀਂ ਸਕਦੇ, ਮਤਲਬ ਕਿ ਉਹ ਗੂੰਗੇ ਦਿਖਾਏ ਗਏ ਨੇ। ਪਰ ਉਹ ਜਿਹੜੀ ਉਹਨਾਂ ਦੀ ਰਾਈਟਿੰਗ ਹੈ, ਜੋ ਉਹ ਸ਼ਾਇਰੀ ਲਿਖਦੇ ਨੇ, ਉਹ ਆਪਣੀ ਇੱਕ ਫਰੈਂਡ ਨੂੰ ਦਿੰਦੇ ਨੇ। ਉਹਦੀ ਫਰੈਂਡ ਜਾ ਕੇ ਰੇਡੀਓ ਪਾਕਿਸਤਾਨ ਤੇ ਉਹਨੂੰ ਪ੍ਰਸਾਰਿਤ ਕਰਦੀ ਹੈ। ਸੋ ਨਿਰਵੈਰ ਪੰਨੂ ਉਸੇ ਰੇਡੀਓ ਤੇ ਸ਼ਾਇਰੀ ਸੁਣਦੇ ਨੇ। ਸੋ ਉਹਦੀ ਜਿਹੜੀ ਰਾਈਟਰ ਹੈ ਨਾਜ਼ੋ, ਤੰਨੂ ਗਰੇਵਾਲ, ਉਹਨੂੰ ਪਸੰਦ ਕਰਦੇ ਨੇ, ਉਹਦੇ ਫੈਨ ਨੇ। ਕੁਛ ਇਹੋ ਜਿਹਾ ਵਾਪਰਦਾ ਪਾਕਿਸਤਾਨ ਵਾਲੇ ਪਾਸਿਓਂ ਤੇ ਹਿੰਦੁਸਤਾਨ ਵਾਲੇ ਪਾਸਿਓਂ ਕਿ ਨਿਰਵੈਰ ਪੰਨੂ ਨੂੰ ਇਹ ਫੀਲ ਹੁੰਦਾ ਕਿ ਜਿਹੜੀ ਮੇਰੇ ਨਾਲ ਫੋਨ ਤੇ ਗੱਲ ਕਰ ਰਹੀ ਹੈ, ਟਰਾਂਸਮੀਟਰ ਨਾਲ ਗੱਲ ਕਰ ਰਹੀ ਹੈ, ਸ਼ਾਇਦ ਉਹ ਨਾਜ਼ੋ ਹੈ। ਕਿ ਉਹ ਨਾਜ਼ੋ ਕਹਿੰਦੀ ਹੈ ਕਿ ਮੈਂ ਤੈਨੂੰ ਪਸੰਦ ਕਰਦੀ ਹਾਂ, ਇਹ ਤਾਂ ਉਹਨੂੰ ਪਸੰਦ ਕਰਦਾ ਹੀ ਕਰਦਾ। ਸੋ ਇੱਕ ਇਹੋ ਜਿਹਾ ਟਾਈਮ ਆਉਂਦਾ ਕਿ ਨਿਰਵੈਰ ਪੰਨੂ ਪਿਆਰ ਦੇ ਵਿੱਚ ਅੰਨੇ ਹੋ ਕੇ ਆਪਣੇ ਚਾਚਾ ਸੁੱਖੀ ਚਾਹਲ ਤੇ ਆਪਣੇ ਫਰੈਂਡ ਨਵ ਲਹਿਲ ਦੇ ਨਾਲ ਉਹਨੂੰ ਲੈਣ ਪਾਕਿਸਤਾਨ ਚਲੇ ਜਾਂਦੇ ਨੇ। ਗੁਰਿੰਦਰ ਮਕਨਾ ਉਹਨਾਂ ਦੀ ਹੈਲਪ ਕਰਦਾ ਪਾਕਿਸਤਾਨ ਦੇ ਵਿੱਚ ਐਂਟਰੀ ਵਾਸਤੇ। ਸੋ ਪਾਕਿਸਤਾਨ ਜਾਂਦੇ ਨੇ, ਕੀ ਉੱਥੇ ਵਾਪਰਦਾ ਉਹਨਾਂ ਦੇ ਨਾਲ, ਕੀ ਆਪਣਾ ਪਿਛੋਕੜ ਪਤਾ ਲੱਗਦਾ ਨਿਰਵੈਰ ਪੰਨੂ ਨੂੰ ਆਪਣੇ ਪਰਿਵਾਰ ਬਾਰੇ, ਹਨਾ, ਕਿ ਉਹਨਾਂ ਦਾ ਦਾਦਾ ਜੀ ਦਾ ਪਿੱਛੇ ਕੀ ਆਪਣਾ ਪਰਿਵਾਰ ਦਾ ਕੀ ਇਤਿਹਾਸ ਸੀ। ਸੋ ਕੀ ਉਹ ਤੰਨੂ ਗਰੇਵਾਲ ਨੂੰ, ਨਾਜ਼ੋ ਨੂੰ ਆਪਣੇ ਨਾਲ ਇੰਡੀਆ ਲੈ ਕੇ ਆਊਗਾ ਜਾਂ ਕੀ ਹੁੰਦਾ, ਇਹ ਫਿਲਮ ਦੇ ਐਂਡ ਦੇ ਵਿੱਚ ਦਿਖਾਇਆ ਗਿਆ ਹੈ। ਦੋਸਤੋ, ਜੇ ਆਪਾਂ ਫਿਲਮ ਦੀ ਕਹਾਣੀ ਦੀ ਜਾਂ ਸਕਰੀਨ ਪਲੇ ਦੀ ਗੱਲ ਕਰੀਏ ਨਾ, ਜਿਹੜਾ ਫਿਲਮ ਦਾ ਪਹਿਲਾ ਹਾਫ ਹੈ ਉਹ ਬਹੁਤ ਬੋਰ ਹੈ। ਕਈ ਵਾਰ ਤਾਂ ਐਦਾਂ ਲੱਗਿਆ ਕਿ ਚੱਲ ਕੀ ਰਿਹਾ ਆ। ਫਿਲਮ ਦਾ ਸਕਰੀਨ ਪਲੇ ਇੰਨਾ ਕੁ ਮਾੜਾ ਲਿਖਿਆ ਗਿਆ ਆ ਕਿ ਫਿਲਮ ਕਿਤੇ ਨਾ ਕਿਤੇ ਆਪਸ ਨੂੰ ਕਿਤੇ ਮਤਲਬ ਇੰਟਰਸਟ ਟੁੱਟਦਾ ਨਜ਼ਰ ਆਉਂਦਾ ਆ। ਵੈਸੇ ਵੀ ਮੈਂ ਤੁਹਾਨੂੰ ਅੱਗੇ ਤੋਂ ਇੱਕ ਇਨਫੋਰਮੇਸ਼ਨ ਦੇ ਦਾਂ ਕਿ ਜਿਸ ਵੀਡੀਓ ਜਾਂ ਰਿਵਿਊ ਦੇ ਵਿੱਚ ਮੇਰੇ ਹੱਥ 'ਚ ਕੱਪ ਫੜਿਆ ਹੋਇਆ ਕਰੂਗਾ, ਤੁਸੀਂ ਸਮਝ ਲਿਆ ਕਰਿਓ ਵੀ ਕਾਫੀ ਵਾਲਾ ਕੱਪ ਹੈ, ਫਿਲਮ ਕਿੱਦਾਂ ਦੀ ਹੈ। ਸੋ ਇਸੇ ਕਰਕੇ ਮੈਨੂੰ ਇਹ ਫਿਲਮ ਬਾਹਲੀ ਚੰਗੀ ਨਹੀਂ ਲੱਗੀ, ਕਿਉਂਕਿ ਬਹੁਤ ਵਧੀਆ ਸਬਜੈਕਟ ਸੀ, ਬਹੁਤ ਅੱਛਾ ਟੌਪਿਕ ਸੀ ਕਿ ਜਿਹੜਾ ਕਿ ਇਹਨੂੰ ਹੋਰ ਚੰਗੇ ਤਰੀਕੇ ਨਾਲ ਬਣਾਇਆ ਜਾ ਸਕਦਾ ਸੀ। ਪਹਿਲਾ ਹਾਫ ਬਹੁਤ ਵੀਕ ਹੈ। ਇੰਟਰਵਲ ਜਿੱਥੇ ਹੁੰਦਾ ਹੈ, ਉਦੋਂ ਬਾਅਦ ਲੱਗਦਾ ਕਿ ਚਲੋ ਸੈਕੰਡ ਪਾਰਟ ਦੇਖਦੇ ਹਾਂ, ਹੁਣ ਪਾਕਿਸਤਾਨ ਆਏ ਨੇ, ਇੱਥੇ ਕੀ ਹੁੰਦਾ ਆ। ਪਰ ਕੁਛ ਕੁ ਬਚਕਾਨਾ ਸੀਨ, ਬਚਕਾਨਾ ਹਰਕਤਾਂ ਉਹ ਫਿਲਮ ਨੂੰ ਇੰਨਾ ਕਿ ਮਤਲਬ ਕਿ ਕਮਜ਼ੋਰ ਬਣਾ ਦਿੰਦੀਆਂ ਨੇ ਕਿ ਦੇਖ ਕੇ ਲੱਗਦਾ ਕਿ ਇਹ ਹੋ ਕੀ ਰਿਹਾ ਆ।
ਤੁਹਾਡੀ ਹੀਰੋਇਨ ਹੈ, ਚਲੋ ਨਹੀਂ ਬੋਲਦੀ, ਉਹ ਪਿੱਛੇ ਉਹਦੇ ਰੀਜ਼ਨ ਦਿਖਾਇਆ ਗਿਆ ਆ, ਪਰ ਜਿਹੜਾ ਉਹਨਾਂ ਦਾ ਹੀਰੋ ਹੀਰੋਇਨ ਦਾ ਆਪਸ ਦੇ ਵਿੱਚ ਪਿਆਰ ਦਿਖਾਇਆ ਗਿਆ, ਉਹ ਇੰਨਾ ਕਿ ਮਤਲਬ ਕਿ ਗੂੜ੍ਹਾ ਨਹੀਂ ਦਿਖਾਇਆ ਗਿਆ ਕਿ ਬੰਦਾ ਪਾਕਿਸਤਾਨ ਆ ਜਾਵੇ ਉਹਦੇ ਪਿੱਛੇ ਟੱਪ ਕੇ, ਜਾਂ ਉੱਥੇ ਪਾਕਿਸਤਾਨ ਜਾ ਕੇ ਵੀ ਆਪਸ ਦੇ ਵਿੱਚ ਜੇ ਤੁਸੀਂ ਇੱਕ ਗਾਣਾ ਦਿਖਾਤਾ ਉਹਨਾਂ ਦਾ ਆਪਸ ਦੇ ਵਿੱਚ, ਤਾਂ ਉਹ ਨਹੀਂ ਲੱਗਿਆ ਕਿ ਹਾਂ ਬਹੁਤ ਜ਼ਿਆਦਾ ਉਹਨਾਂ ਦਾ ਆਪਸ ਦੇ ਵਿੱਚ ਬਾਉਂਡ ਹੈ, ਬਹੁਤ ਜ਼ਿਆਦਾ ਸਟਰੋਂਗ ਬਾਉਂਡ ਹੈ। ਇਸੇ ਤਰ੍ਹਾਂ ਬਾਕੀ ਦੇ ਜਿਹੜੇ ਕਰੈਕਟਰ ਨੇ ਉਹ ਠੀਕ ਨੇ, ਜਿਨ੍ਹਾਂ ਨੇ ਆਪਣਾ ਮਾੜਾ ਮਾੜਾ ਠੀਕ ਕੰਮ ਕੀਤਾ ਆ, ਪਰ ਕੁੱਲ ਮਿਲਾ ਕੇ ਜੇ ਮੈਂ ਇਹਦੀ ਗੱਲ ਕਰਾਂ, ਕੋਈ ਜ਼ਿਆਦਾ ਇੰਪ੍ਰੈਸ ਨਹੀਂ ਕੀਤਾ ਇਸ ਫਿਲਮ ਨੇ। ਨਿਰਵੈਰ ਪੰਨੂ ਦੀ ਪਹਿਲੀ ਫਿਲਮ ਹੈ, ਦੇਖਣ ਨੂੰ ਸੋਹਣਾ ਸੁਨੱਖਾ ਮੁੰਡਾ ਆ, ਪਰ ਮੈਨੂੰ ਲੱਗਦਾ ਉਹ ਫਿਲਮ ਦੇ ਮਾਮਲੇ 'ਚ ਕਾਹਲੀ ਕਰ ਗਏ, ਕਿਉਂਕਿ ਥੋੜ੍ਹੀ ਜਿਹੀ ਉਹਨਾਂ ਨੂੰ ਹੋਰ ਸਿਖਲਾਈ ਲੈਣੀ ਚਾਹੀਦੀ ਐਕਟਿੰਗ ਦੀ। ਇੱਕੋ ਐਕਸਪ੍ਰੈਸ਼ਨ ਹੈ, ਫਲੈਟ ਐਕਟਿੰਗ ਹੈ ਸਾਰੇ ਫਿਲਮ ਦੇ ਵਿੱਚ ਸ਼ੁਰੂ ਤੋਂ ਲੈ ਕੇ ਐਂਡ ਦੇ ਵਿੱਚ, ਸੋ ਜ਼ਿਆਦਾ ਇੰਪ੍ਰੈਸ ਨਹੀਂ ਕੀਤਾ ਉਹਨਾਂ ਨੇ। ਤੰਨੂ ਗਰੇਵਾਲ ਚੰਗੇ ਐਕਟਰ ਨੇ, ਚੰਗੀਆਂ ਫਿਲਮਾਂ ਆਈਆਂ ਉਹਨਾਂ ਦੀਆਂ, ਪਰ ਉਹਨਾਂ ਨੇ ਆਪਣੇ ਐਕਸਪ੍ਰੈਸ਼ਨ ਨਾਲ ਹੀ ਕੰਮ ਚਲਾਇਆ ਆ, ਕਿਉਂਕਿ ਉਹ ਗੂੰਗੇ ਦਿਖਾਏ ਗਏ ਨੇ। ਹਾਂ, ਥੋੜ੍ਹਾ ਬਹੁਤ ਜਿਹੜੇ ਲਾਈਟ ਮੂਮੈਂਟਸ ਫਿਲਮ ਦੇ ਵਿੱਚ ਚੰਗੇ ਲੱਗਦੇ ਨੇ, ਉਹ ਲੱਗਦੇ ਨੇ ਹਨੀ ਮੱਟੂ, ਬਲਵਿੰਦਰ ਬੁਲਟ ਦੀ ਜਿਹੜੀ ਜੁਗਲਬੰਦੀ ਆਪਸ 'ਚ ਚੋਰ ਦਿਖਾਏ ਗਏ ਨੇ, ਜਾਂ ਸੁੱਖੀ ਚਾਹਲ, ਨਵ ਲਹਿਲ ਦੀ ਆਪਸ ਦੇ ਵਿੱਚ ਜਿਹੜੀ ਉਹਨਾਂ ਦੀ ਹਲਕੀ ਫੁਲਕੀ ਕਮੇਡੀ ਪੈਦਾ ਹੁੰਦੀ ਹੈ। ਕੁੱਲ ਮਿਲਾ ਕੇ ਜੇ ਗੱਲ ਕਰਾਂ, ਮੈਨੂੰ ਇਸ ਫਿਲਮ ਨੇ ਮਤਲਬ ਕਿ ਡਿਪਰੈਸ ਹੀ ਕੀਤਾ ਆ ਕਿ ਕੁਛ ਇਹੋ ਜਿਹਾ ਲੱਗਿਆ ਨਹੀਂ ਗਾ ਕਿ ਹਾਂ ਇਸੇ ਫਿਲਮ ਦੇ ਵਿੱਚ ਕੁਛ ਚੰਗੀ ਚੀਜ਼ ਲੈ ਕੇ ਆਵਾਂ ਨਾਲ ਮੈਂ ਜਾਂ ਦੇਖ ਕੇ ਆਵਾਂ। ਕਾਹਲੀ ਕਰ ਗਏ ਥੋੜ੍ਹੇ ਜਿਹੇ ਬਹੁਤ ਜ਼ਿਆਦਾ। ਸਕਰੀਨ ਪਲੇ ਬਹੁਤ ਜ਼ਿਆਦਾ ਵੀਕ ਹੈ। ਕਹਾਣੀ ਠੀਕ ਸੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਕਹਾਣੀ ਚੰਗੀ ਸੀ, ਟੌਪਿਕ ਬਹੁਤ ਅੱਛਾ ਸੀ, ਪਰ ਮਾੜੀ ਡਾਇਰੈਕਸ਼ਨ ਔਰ ਮਾੜੇ ਸਕਰੀਨ ਪਲੇ ਨੂੰ ਇਹ ਫਿਲਮ ਲੈ ਬੈਠੀ, ਇਹ ਕਹਾਣੀ ਲੈ ਬੈਠੀ। ਫਿਲਮ ਦਾ ਮਿਊਜ਼ਿਕ ਠੀਕ ਹੈ। ਦੂਜੀ ਗੱਲ, ਜਿਹੜਾ ਇਹ ਫਿਲਮ ਦਾ ਟਾਈਟਲ ਹੈ ਸੂਹੇ ਵੇ ਚੀਰੇ ਵਾਲਿਆ, ਉਸ ਟਾਈਟਲ ਦਾ ਮੈਨੂੰ ਫਿਲਮ ਦੇ ਨਾਲ ਕੋਈ ਲੈਣਾ ਦੇਣਾ ਲੱਗਿਆ ਨਹੀਂਗਾ। ਐਂਡ ਦੇ ਵਿੱਚ ਇੱਕ ਟਾਈਟਲ Song ਪਾਇਆ ਇਸ ਫਿਲਮ ਦਾ, ਪਰ ਉਹ ਗਾਣੇ ਨਾਲ ਚਲੋ ਟਾਈਟਲ ਦਾ ਮਤਲਬ ਮੈਨੂੰ ਠੀਕ ਲੱਗਿਆ, ਪਰ ਫਿਲਮ ਦਾ ਮੈਨੂੰ ਟਾਈਟਲ ਦੇ ਨਾਲ ਕੋਈ ਸੁਮੇਲ ਲੱਗਿਆ ਹੀ ਨਹੀਂਗਾ। ਕੁੱਲ ਮਿਲਾ ਕੇ ਡਿਪਰੈਸ ਕੀਤਾ ਜੀ ਇਸ ਫਿਲਮ ਨੇ। ਉਮੀਦ ਕਰਦਾ ਟੀਮ ਅੱਗੇ ਤੋਂ ਹੋਰ ਜ਼ਿਆਦਾ ਮਿਹਨਤ ਕਰੂਗੀ। ਨਿਰਵੈਰ ਪੰਨੂ ਸੋਹਣਾ ਸੁਨੱਖਾ ਮੁੰਡਾ ਆ, ਹੋਰ ਮਿਹਨਤ ਕਰਕੇ ਚੰਗੀਆਂ ਫਿਲਮਾਂ ਕਰਨਗੇ। ਸੋ ਇੰਨੀ ਗੱਲ ਕਹਿੰਦਾ ਹੋਇਆ ਤੁਹਾਡੇ ਤੋਂ ਮੈਂ ਵਿਦਾ ਲੈਂਦਾ। ਹਾਂ, ਮੈਂ ਇਸ ਫਿਲਮ ਨੂੰ ਸਿਰਫ ਤੇ ਸਿਰਫ ਇੱਕ ਸਟਾਰ ਦੇਊਂਗਾ, ਕਿਉਂਕਿ ਮੈਨੂੰ ਇਹ ਫਿਲਮ ਪਸੰਦ ਨਹੀਂ ਆਈ। ਸੋ ਉਮੀਦ ਕਰਦਾ ਤੁਹਾਨੂੰ ਪਸੰਦ ਆਈ ਹੋਊਗੀ ਇਹ ਵੀਡੀਓ। ਚੈਨਲ ਸਬਸਕ੍ਰਾਈਬ ਕਰੋ, ਫੋਲੋ ਕਰੋ, ਹਾਈਪ ਦਿਓ ਵੀਡੀਓ ਨੂੰ, ਤੇ ਤਾਂ ਕਿ ਤੁਹਾਡੇ ਤੱਕ ਚੰਗੀਆਂ ਚੰਗੀਆਂ ਵੀਡੀਓ ਲੈ ਕੇ ਆਉਂਦਾ ਰਹਾਂ। ਸੋ ਸਤਿ ਸ਼੍ਰੀ ਅਕਾਲ।